ਗੁਰਦਾਸਪੁਰ ਜ਼ਿਲ੍ਹੇ ਦੇ ਕਸਬਾ ਹਰਚਵਾਲ ਵਿਖੇ ਕਿਸਾਨਾਂ ਤੇ ਲੋਕਲ ਵਸਨੀਕਾਂ ਨੇ ਗੁਰਦਾਸਪੁਰ ਚੰਡੀਗੜ੍ਹ ਚੌਂਕ ਵਿੱਚ ਰੋਜ਼ ਰੈਲੀ ਕਰਦੇ ਹੋਏ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਰੋਜ਼ ਪ੍ਰਦਰਸ਼ਨ ਕੀਤਾ। ਦੱਸਦੇ ਇਹ ਮਾਮਲਾ ਹਰਚੋਵਾਲ ਤੋਂ ਡੱਲਾ ਤੱਕ ਚਾਂਦੀ ਮੁਕਸੜਕ ਦੇ ਬੱਦਰ ਹਾਲਾਤਾਂ ਦਾ ਹੈ ਇਹ ਸੜਕ ਡੱਲੇ ਤੋਂ ਹੁੰਦੀ ਹੋਈ ਬਟਾਲਾ ਤੱਕ ਪਹੁੰਚਦੀ ਹੈ ਪਰ ਇਸ ਸੜਕ ਤੇ 7 ਕਿਲੋਮੀਟਰ ਤੱਕ ਪੈਂਟਾ ਦੇਖੋਗੇ ਤਾਂ ਸੜਕ ਵਿੱਚ ਟੋਏ ਨਹੀਂ ਬਲਕਿ ਟੋਿਆਂ ਵਿੱਚ ਸੜਕ ਨਜ਼ਰ ਆਵੇ ਰੋਸ ਪ੍ਰਦਰਸ਼ਨ ਕਰ ਰਹੇ ਲੋਕਾਂ ਤੇ ਕਿਸਾਨਾਂ ਦਾ ਕਹਿਣਾ ਹੈ ਕਿ ਇਸ ਹਲਕੇ ਅੰਦਰ ਕਈ ਰਾਜਨੀਤਿਕ ਪਾਰਟੀਆਂ ਦੇ ਕਈ ਲੀਡਰ ਆਏ ਨੇ ਲੇਕਿਨ ਪਿਛਲੇ ਕੁਝ ਸਾਲਾਂ ਤੋਂ ਇਸ ਸੜਕ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਲੋਕਾਂ ਨੇ ਪ੍ਰਸ਼ਾਸਨ ਅਤੇ ਵਿਭਾਗ ਤੱਕ ਵੀ ਇਸ ਸੜਕ ਦੀ ਬੱਦਰ ਹਾਲਤ ਸੁਧਾਰਨ ਲਈ ਗੁਜ਼ਾਰਿਸ਼ ਕੀਤੀ ਹੈ ਲੇਕਿਨ ਕੋਈ ਵੀ ਸੁਣਵਾਈ ਜੜੀ ਹੈ ਨਹੀਂ ਤੇ ਸੜਕ ਤੋਂ ਲੰਘਣ ਵਾਲਿਆਂ ਨੂੰ ਰੋਜ਼ਾਨਾ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਸੜਕ ਵਿੱਚ ਜਗ੍ਹਾ-ਜਗ੍ਹਾ ਤੇ ਪਏ ਟੋਏਆਂ ਕਾਰਨ ਕਈ ਹਾਸੇ ਵੀ ਵਾਪਰ ਚੁੱਕੇ ਨੇ ਪਰ ਕੋਈ ਹੱਲ ਜਿਹੜਾ ਹਜੇ ਤੱਕ ਨਹੀਂ ਹੋਇਆ। ਉਹਨਾਂ ਕਹੇ ਕਿ ਅੱਜ ਮਜਬੂਰਨ ਰੋਜ਼ ਪ੍ਰਦਰਸ਼ਨ ਸਾਨੂੰ ਕਰਨਾ ਪੈ ਰਿਹਾ ਹੈ। ਉਹਨਾਂ ਚੇਤਾਵਨੀ ਦਿੱੰਦੇ ਕਿਹਾ ਹੈ ਕਿ ਜੇਕਰ 15 ਦਿਨਾਂ ਤੱਕ ਇਹ ਸੜਕ ਦੇ ਹਾਲਾਤ ਸੁਧਾਰਨ ਦਾ ਕੰਮ ਸ਼ੁਰੂ ਨਹੀਂ ਕੀਤਾ ਗਿਆ ਤਾਂ 15 ਦਿਨਾਂ ਬਾਅਦ ਹਰਚੋਵਾਲ ਵਿੱਚ ਗੁਰਦਾਸਪੁਰ ਚੰਡੀਗੜ੍ਹ ਮੁੱਖ ਚੌਂਕ ਨੂੰ ਅਣਮਿੱਥੇ ਸਮੇਂ ਲਈ ਜਾਮ ਕੀਤਾ ਜਾਵੇਗਾ ਜਿਸ ਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਰਕਾਰ ਦੀ ਹੋਵੇਗੀ। ਖਰਚੋਵਾਲ ਤੋਂ ਡੱਲੇ ਮੋੜ ਤੱਕ ਦਾ 1 ਕਰੋੜ ਜਿਹੜਾ ਪਿਛਲੇ 20 ਸਾਲਾਂ ਤੋਂ ਖਰਾਬ ਹੈ ਉਹਨੂੰ ਬਣਾਉਣ ਵਾਸਤੇ ਬਹੁਤ ਜ਼ਿਆਦਾ ਪਹਿਲਾਂ ਆਪਾਂ ਉਪਰਾਲੇ ਕਰ ਚੁੱਕੇ ਹਾਂ ਸਰਕਾਰ ਤੱਕ ਮੈਸੇਜ ਦੇ ਚੁੱਕੇ ਹਾਂ ਪਰ ਕਿਸੇ ਦੇ ਕੰੰਤੇ ਜੁਣੀ ਸਰਕੀ ਇਸ ਨੂੰ ਬਣਾਉਣ ਵਾਸਤੇ ਅੱਜ ਅਸੀਂ ਇਹ ਉਪਰਾਲਾ ਕੀਤਾ ਅਸੀਂ 15 ਦਿਨ ਦਾ ਟਾਈਮ ਦਿੰਨੇ ਹਾਂ ਉਸ ਤੋਂ ਬਾਅਦ ਵਿੱਚ ਅਸੀਂ ਪੱਕਾ ਇਹ ਰੋਡ ਬਲੌਕਰ ਦਿੱਤਾ ਜਾਏਗਾ ਬਲੌਕਰਨ ਤੋਂ ਬਾਅਦ ਫਿਰ ਜਦੋਂ ਸਰਕਾਰ ਜਾਗੇਗੀ ਇਹ ਕੰਕਰੀਟ ਲੈ ਕੇ ਟਰੱਕ ਆ ਦੇਗੀ ਤਾਂ ਫਿਰ ਅਸੀਂ ਆਪਣਾ ਬਲੌਗ ਖੋਲ੍ਹ ਦਵਾਂ। ਕਹਿੰਦਾ ਕਿ ਕਿਥੋਂ ਤੱਕ ਤੁਸੀਂ ਆਪਣੀ ਮੰਗ ਪਹੁੰਚਾ ਚੁੱਕੇ ਹੋ ਵਿਭਾਗਾਂ ਤੱਕ ਜਾਂ ਸਰਕਾਰੀ ਦਫ਼ਤਰਾਂ ਤੱਕ। ਵੇਖੋ ਜੀ ਅਸੀਂ ਇਹ ਤਕਰੀਬਨ ਸਾਰੇ ਹਾਲ ਅਫਸਰ ਐਕਸਿਨ ਰੋਡ ਐਕਸਿਨ ਤੱਕ ਡੀਸੀ ਤੱਕ ਵੀ ਪਹੁੰਚ ਹੋ ਗਈ ਹੈ। ਹੋਰ ਵੀ ਜੋ ਵੀ ਜਿੱਥੇ-ਜਿੱਥੇ ਤੱਕ ਇਹਨਾਂ ਦਾ ਆਧਾਰਾ ਬਣਦਾ ਹੈ। ਉੱਥੇ ਤੱਕ ਆਪਾਂ ਇਹ ਲੈਟਰ ਵੀ ਪਹੁੰਚਾ ਚੁੱਕੇ ਹਾਂ ਪਰ ਕਿਸੇ ਨੇ ਸੁਣੀ ਨਹੀਂ। ਪ੍ਰਿੰਟ ਮੀਡੀਆ 'ਚ ਖਬਰਾਂ ਮਦਿੱਤੀਆਂ। ਅੱਜ ਫਿਰ ਅਸੀਂ ਇਹ ਲਾਸਟ ਮੈਸੇਜ ਦਿੱਤਾ ਹੈ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੂਰੇ ਭਾਰਤ ਦੇਸ਼ ਨੂੰ ਬਚਾਉਣ ਵਾਸਤੇ ਪਰਾਲਾ ਕਰ ਰਹੀ ਹੈ ਫਿਰ ਆਪਾਂ ਇਹ ਰੋਡ ਵੀ ਇਸੇ ਤਰੀਕੇ ਨਾਲ ਬਣਾਵਾਂਗੇ ਇਹ ਸਾਡਾ ਅੱਜ ਦਾ ਜਿਹੜਾ ਮੈਸੇਜ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਜਿਹੜੀਆਂ ਇਲਾਕੇ ਦੀਆਂ ਸੰਗਤਾਂ ਨੇ ਲੋਕ ਆ ਫੇਸ ਕਰ ਰਹੇ ਆ ਥਾਂ ਥਾਂ ਟੋਏ ਆ ਸਕੂਟਰ ਮੋਟਰਸਾਈਕਲ ਡਿੱਗਦੇ ਆ ਵੱਡੀਆਂ ਗੱਡੀਆਂ ਦੇ ਐਕਸੀਡੈਂਟ ਵੀ ਹੁੰਦੇ ਆ ਅੰਗ ਪੈਰ ਟੁੱਟਦੇ ਆ ਤੇ ਕਈ ਮੌਤਾਂ ਵੀ ਹੁਣ ਤੱਕ ਹੋ ਚੁੱਕੀਆਂ ਨੇ ਬਹੁਤ ਭਿਆਨਕ ਮੰਜ਼ਰ ਜਿਹੜਾ ਇਹ ਸੜਕ ਲੋਕਾਂ ਨੂੰ ਦਿਖਾ ਰਹੀ ਹੈ ਇਹ ਸੜਕ ਦੀ ਵੇਖੋ ਮੈਨੂੰ ਖੁਦ ਆਪ ਸਾਡਾ ਸਤਾਨ ਉੱਤੇ ਮਾਤਾ ਸਾਹਿਬ ਕਰੂਤੇ ਰੋੜਦੇ ਆਈ ਬਸਰਾਵਾ ਪਿੰਡ ਦੇ ਮੈਂ ਕਈ ਵਾਰ ਸੋਸ਼ਲ ਮੀਡੀਆ ਤੇ ਆਪਣੇ ਮੋਬਾਈਲ ਤੋਂ ਇਹ 4-50 ਬੰਦਾ ਉਹਨੂੰ ਵੇਖ ਚੁੱਕਿਆ ਹੋਇਆ ਵੀ ਇਹ ਰੋਡ ਦੀ ਮਾਰੀ ਮੇਰੇ ਗੁਰਦੁਰੂ ਸਾਹਮਣੇ ਹੀ ਕਈ ਲੋਕ ਡਿੱਗਦੇ ਨੇ ਮੈਂ ਚੁੱਕ ਕੇ ਹੱਸਾ ਪਤਾਉਣਾ ਉਹਨਾਂ ਨੂੰ ਕਈ ਏਰ ਮੇ ਖੁਦ ਮਿੱਟੀ ਪਾਈ ਆ ਇਸ ਰੋਡ ਦਾ ਪਈ ਇਨਾ ਮਾੜਾ ਹਾਲ ਹੈ ਹਰਚੋਵਾਲ ਤੋਂ ਡੱਲੇ ਮੋੜ ਤੱਕ ਕਈ ਐਕਸੀਡੈਂਟ ਹੁੰਦੇ ਲੋ ਰੋਜ਼ ਲੋਕ ਕੋਈ ਡਿੱਗਦਾ ਮਰਦਾ ਹੈ ਸੋ ਮੇਰੀ ਪਈ ਸਰਕਾਰ ਨੂੰ ਬੇਨਤੀ ਪਈ ਇਸ ਰੋਡ ਨੂੰ ਬਣਾਇਆ ਜਾਵੇ ਤਾਂ ਜੋ ਲੋਕਾਂ ਨੂੰ ਖਾਸਤੇ ਹੁੰਦੇ ਇਸ ਤੋਂ ਬਚਿਆ ਜਾ ਸਕੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਸਭ ਤੋਂ ਪਹਿਲਾਂ ਤੇ ਸਾਡੀ ਪਿਛਲੀ ਕਾਂਗਰਸ ਸਰਕਾਰ ਲੰਗੀ ਆ ਲਾਡੀ ਸਾਡੇ ਹਲਕਾ ਵਿਧਾਇਕ ਵੀ ਗਏ ਇਥੋਂ ਫਤੇ ਬਾਜਵਾ ਗਿਆ ਤ੍ਰਿਪਤ ਬਾਜਵਾ ਗਿਆ ਪ੍ਰਤਾਪ ਬਾਜਵਾ ਅੱਜ ਵੀ ਹਾਜ਼ਰ ਆ ਸਾਰੇ ਉਸ ਤੋਂ ਬਾਅਦ ਹੁਣ ਇਹ ਸਰਕਾਰ ਜਿਹੜੀ ਆ ਆਮ ਪਾਰਟੀ ਦੀ ਸਰਕਾਰ ਆ ਗਈ ਜਿੰਨੂੰ ਸਾਡੇ ਲੋਕਾਂ ਨੇ 92 ਚੁਣ ਕੇ ਭੇਜਿਆ ਜਿਹਦੇ ਵਿੱਚ ਸਾਡਾ ਅਮਰਪਾਲ ਜੀ ਇਹ ਵਿਧਾਇਕ ਸਾਡਾ ਨਾਲ ਹੀ ਆ ਕਿਸ਼ਨਕੋਟ ਉਹਦੇ ਕੰਨਾਂ ਤੱਕ ਵੀ ਬਹੁਤ ਆ ਰ ਇੱਥੇ ਲੋਕ ਲੋਕਾਂ ਨੇ ਜਿਹੜੀ ਗੱਲ ਆ ਪਹਚਾਈ ਆ ਤੇ ਆਮ ਰਾਹਗੀਰਾਂ ਦੀ ਜਿਹੜੀ 100 ਪਿੰਡ ਨੂੰ ਤਕਰੀਬਨ ਜੋੜਨ ਵਾਲੀ ਹੈ ਜਿਹੜੀ ਸ਼ੜਕ ਆ ਕਿਉਂਕਿ ਬਟਾਲਾ ਇੱਕ ਮੇਨ ਸਿਟੀ ਆ ਤੇ ਸਾਡਾ ਲੋਕਲ ਸਾਰਾ ਸ਼੍ਰੀ ਹਰਗੋਬਿੰਦਪੁਰ ਜਿੰਨਾ ਵੀ ਇਲਾਕਾ ਹੈ ਉਹਦੇ ਵਾਸਤੇ ਮੇਨ ਸ਼ੜਕ ਆ ਤੇ ਸਾਰੇ ਜਿਹੜੇ ਸਾਡੇ ਪ੍ਰਸ਼ਾਸਨਿਕ ਹਾਕਮ ਆ ਉਹਨਾਂ ਦੇ ਕੰਨਾਂ ਦੇ ਵਿੱਚ ਬਹੁਤ ਵਾਰ ਲੋਕੋ ਲੋਕਾਂ ਨੇ ਇਹ ਜਿਹੜੀ ਆ ਗੱਲ ਪਹਚਾਈ ਆ ਪਰ ਜਦੋਂ ਉਹਨਾਂ ਨੇ ਬਿਲਕੁਲ ਨਹੀਂ ਸੁਣਿਆ ਤੇ ਮਜਬੂਰੀ ਵਾਸੀ ਇਹਨਾਂ ਲੋਕਾਂ ਨੇ ਜਿਹੜਾ ਇਹ ਕਿਸਾਨ ਜਥੇਬੰਦੀਆਂ ਦਾ ਆਸਰਾ ਲਿਆ ਹੈ ਅਸੀਂ ਲੰਮੀ ਮੀਟਿੰਗ ਕਰਕੇ ਐਸ.ਡੀ.ਐਮ ਸਾਹਿਬ ਕੋਲ ਲਿਖਤੀ ਪੱਤਰ ਦੇਾਂਗੇ ਤੇ ਸਮਾਂ ਦੇਾਂਗੇ 15 ਦਿਨ ਦਾ ਉਸ ਤੋਂ ਬਾਅਦ ਅਸੀਂ ਜਿਹੜਾ ਅਗਲਾ ਫੈਸਲਾ ਲਵਾਂਗੇ ਉਹ ਫੈਸਲਾ ਸਾਡਾ ਜਿਹੜਾ ਮਜਬੂਰੀ ਵਾਸ ਹੋਊਗਾ ਉਦੇ ਵਾਸਤੇ ਅਸੀਂ ਧਰਨਾ ਲਾਵਾਂਗੇ ਲੰਮੇ ਤੌਰ ਤੇ ਸਾਨੂੰ ਇਹ ਰਸਤਾ ਜਿਹੜਾ ਰੋਕਣਾ ਪਊਗਾ ਸਾਡਾ ਕੋਈ ਰਾਹ ਰੋਕਣਾ ਕੋਈ ਸ਼ੌਕ ਨਹੀਂ ਹੈ ਕਿ ਅਸੀਂ ਆਮ ਰਾਹਗੀਰਾਂ ਨੂੰ ਤੰਗੀ ਦਈਏ ਪਰ ਮਜਬੂਰੀ ਵਸ ਇਹ ਸਾਨੂੰ ਫੈਸਲਾ ਲੈਣਾ ਪਊਗਾ ਉਹਦਾ ਜ਼ਿੰਮੇਵਾਰ ਸਾਡਾ ਇੱਥੋਂ ਦਾ ਹਲਕਾ ਵਿਧਾਇਕ ਇੱਥੋਂ ਦਾ ਤਹਿਸੀਲਦਾਰ ਐਸਡੀਐਮ ਤੇ ਜਿਹੜਾ ਰੋਡ ਵਿਭਾਗ ਹੈ ਪੀਡਬਲਯੂਡੀ ਤੇ ਜਾਂ ਹੋਰ ਕਨਸਰਨਿੰਗ ਜਿਹੜੇ ਇਸ ਰੋਡ ਦੇ ਨਾਲ ਸੰਬੰਧਤ ਆ ਉਹ ਵਿਭਾਗ ਜ਼ਿੰਮੇਵਾਰ ਹੋਣਗੇ et omnes <muchas>